ਹਾਂਜੀ, ਆਪਾਂ ਰਿਸ਼ਤਾ ਲੈ ਕੇ ਆਏ ਹਾਂ ਬਟਾਲਾ ਏਰੀਆ। ਲੜਕੇ ਦਾ ਡੇਟ ਆਫ ਬਰਥ ਹੈ ਜੀ 99 ਤੇ ਹਾਈਟ ਹੈ 5'11। ਸਟੱਡੀ ਕੀਤੀ ਹੈ ਜੀ ਪਲੱਸ 2 ਨਾਨ ਮੈਡੀਕਲ। ਦੋ ਭਰਾ ਨੇ ਤੇ ਇਹ ਦੋਨੋਂ ਹੀ ਕੈਨੇਡਾ ਦੇ ਵਿੱਚ ਨੇ। ਦੋਨਾਂ ਭਰਾਵਾਂ ਨੂੰ ਟੋਟਲ 14 ਕਿੱਲੇ ਜ਼ਮੀਨ ਆਉਂਦੀ ਹੈ ਜੀ ਤੇ ਲੜਕੇ ਦੇ ਫਾਦਰ ਸਾਹਿਬ ਨੇ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ। ਇਹ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕਾ ਟਰਾਲਾ ਚਲਾਉਂਦਾ ਗਾ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਪਹਿਲ ਇਹ ਕੈਨੇਡਾ ਗਈ ਲੜਕੀ ਨੂੰ ਹੀ ਦਿੰਦੇ ਨੇ। ਏਰੀਆ 'ਚ ਲੜਕੀ ਦਾ ਏਰੀਆ ਹੋਵੇ ਜੀ ਅੰਮ੍ਰਿਤਸਰ ਜਾਂ ਫਿਰ ਗੁਰਦਾਸਪੁਰ ਜੀ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਫਾਈਲ ਨੰਬਰ 807 ਦੱਸ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।